ਅੱਜ ਖੰਨਾ ਦੀ ਮਨਿਆਰੀ ਐਸੋਸੀਏਸ਼ਨ ਵੱਲੋਂ ਪੱਚੀਵੀਂ ਵਰ੍ਹੇਗੰਢ ਜਿਹੜੀ ਹੈ ਉਹ ਮਨਾਈ ਗਈ ਹੈ ਨੜਿੰਨਵੇਂ ਸਕੁਅਰ ਦੇ ਵਿੱਚ, ਜਿੱਥੇ ਕਿ ਖੰਨਾ ਸ਼ਹਿਰ ਦੀਆਂ ਜਿੰਨੀਆਂ ਵੀ ਮਨਿਆਰੀ ਦੀ ਦੁਕਾਨਾਂ ਨੇ, ਅੱਜ ਸਾਰੇ ਉਰੇ ਹਾਜ਼ਰ ਹੋਏ। ਜਿੱਥੇ ਤੰਬੋਲਾ ਖੇਲਿਆ ਗਿਆ, ਉੱਥੇ ਹੀ ਜਿੰਨੇ ਵੀ ਦੁਕਾਨਦਾਰ ਨੇ ਸਾਰਿਆਂ ਨੂੰ ਸਨਮਾਨ ਚਿੰਨ੍ਹ ਵੀ ਦਿੱਤੇ ਗਏ। ਆਏ ਮਹਿਮਾਨਾਂ ਦਾ ਵੀ ਧੰਨਵਾਦ ਕੀਤਾ ਗਿਆ। ਉੱਥੇ ਸਾਡੇ ਵਿੱਚ ਅੱਜ ਸੀਨੀਅਰ ਪੱਤਰਕਾਰ ਤੇ ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਵਕਤਾ ਕਮਲ ਜੀ ਸਾਡੇ ਨਾਲ ਮੌਜੂਦ। ਕਮਲ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਬਾਹਰ ਆਪਣੇ ਐਸੋਸੀਏਸ਼ਨ ਵੱਲੋਂ ਉਰੇ ਸਮਾਗਮ ਰੱਖਿਆ ਗਿਆ, ਤੁਸੀਂ ਮਹਿਮਾਨ ਬਣ ਕੇ ਆਏ ਹੋ?
ਦੇਖੋ, ਸਾਰੇ ਤੋਂ ਪਹਿਲਾਂ ਤਾਂ ਮੈਂ ਕਿੱਟੂ ਜੀ, ਜਨਰਲ ਮਰਚੈਂਟ ਐਸੋਸੀਏਸ਼ਨ ਦੇ ਪ੍ਰਧਾਨ ਜੀ ਨੇ ਜਿਹੜੇ, ਇਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ। ਇਹ ਕੋਈ ਇਹ ਪਹਿਲੀ ਵਾਰ ਨਹੀਂ, ਤਕਰੀਬਨ ਸੱਤ ਅੱਠ ਸਾਲ ਤੋਂ ਵੀ ਵੱਧ, ਦਸ ਸਾਲ ਤੋਂ ਮੈਂ ਇਹਨਾਂ ਦੇ ਇਸ ਫੰਕਸ਼ਨ ਦੇ ਵਿੱਚ ਬਤੌਰ ਮਹਿਮਾਨ ਕਹਿ ਲਓ ਸ਼ਾਮਲ ਹੁੰਦਾ ਰਹਿਣਾ। ਤੇ ਇਹ ਜਿਹੜੇ ਸਾਡੇ ਸ਼ਹਿਰ ਵਾਸਤੇ ਬੜੇ ਵੱਡੇ, ਅੱਜ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਅੱਜ ਇੱਕ ਇਤਿਹਾਸ ਹੀ ਰਚ ਦਿੱਤਾ ਹੈ। ਅੱਜ ਇੱਥੇ ਅੱਜ ਮੈਨੂੰ ਵੀ ਪੱਚੀ ਸਾਲ ਹੋ ਗਏ ਪੰਜਾਬ ਕੇਸਰੀ ਦੇ ਨਾਲ ਜੁੜਿਆ ਹੋਇਆ, ਕੰਮ ਕਰਦਿਆਂ ਵੀ ਬਹੁਤ ਹੀ ਬਹੁਤ ਘੱਟ ਐਸੋਸੀਏਸ਼ਨ ਨੇ ਜਿਹੜੀਆਂ ਪੱਚੀ ਸਾਲ ਦਾ ਆਪਣਾ ਸਮਾਂ ਪੂਰਾ ਕਰ ਸਕਣ। ਇਹ ਅੱਜ ਇਸ ਐਸੋਸੀਏਸ਼ਨ ਨੇ ਇੱਕ ਇਤਿਹਾਸ ਰਚਿਆ ਹੈ। ਇਹ ਸ਼ਹਿਰ ਵਾਸੀਆਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਇਹਨਾਂ ਨੇ ਇੱਕ ਏਕਤਾ ਦਾ ਸਬੂਤ ਦਿੱਤਾ ਹੈ, ਜਿਹੜੀ ਅੱਗੇ ਜਾ ਕੇ ਇਹ ਜਿਹੜੇ ਰਾਹ ਦਸੇਰਾ ਸਾਬਤ ਹੋਏਗਾ, ਇਹ ਚਰਚਾ ਦਾ ਵਿਸ਼ਾ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਗੱਲਾਂ ਹੋਣਗੀਆਂ ਵੀ ਇੱਕ ਜਨਰਲ ਮਰਚੈਂਟ ਐਸੋਸੀਏਸ਼ਨ ਇੱਕ ਐਸੀ ਐਸੋਸੀਏਸ਼ਨ ਹੋਈ ਹੈ ਜਿਹਨੇ ਆਪਣੇ ਪੱਚੀ ਸਾਲ ਪੂਰੇ ਕੀਤੇ ਨੇ। ਉਹਦੇ ਲਈ ਸਾਡੇ ਕੋਹਲੀ ਸਾਹਿਬ, ਕਿੱਟੂ ਜੀ ਬਹੁਤ ਹੀ ਬਹੁਤ ਜਿਹਨੇ ਮਿਹਨਤ ਕਰਦੇ ਨੇ, ਬਹੁਤ ਹੀ ਇਹ ਵਧਾਈ ਦੇ ਪਾਤਰ ਨੇ।
ਕਮਲ ਜੀ, ਸਭ ਤੋਂ ਵੱਡੀ ਗੱਲ ਹੈ ਜਿਹੜੀ ਇੱਕ ਚੀਜ਼ ਦੇਖਣ ਨੂੰ ਆਈ, ਕਿਉਂਕਿ ਮੈਂ ਵੀ ਅਹ, ਬੜੀ ਦੇਰ ਤੋਂ ਬੈਠਾ ਉਰੇ, ਜਿਹੜੇ ਇਹਨਾਂ ਦੇ ਪੁਰਾਣੇ ਫਾਊਂਡਰ ਮੈਂਬਰ ਸੀਗੇ, ਅੱਜ ਇਹਨਾਂ ਨੇ ਉਹਨਾਂ ਫਾਊਂਡਰ ਮੈਂਬਰਾਂ ਜਿਨ੍ਹਾਂ ਨੇ ਬੂਟਾ ਲਗਾਇਆ, ਉਹਨਾਂ ਦਾ ਅੱਜ ਵਿਸ਼ੇਸ਼ ਸਨਮਾਨ ਕੀਤਾ ਗਿਆ। ਇੱਕ ਵਾਕਈ ਜਿਹੜਾ ਹੈ
ਬਿਲਕੁਲ, ਇਹਨਾਂ ਨੇ ਇੱਕ ਨਵਾਂ ਜਿਹੜਾ ਨਵਾਂ ਕਦਮ ਚੁੱਕਿਆ ਹੈ। ਹੋਰ ਜਿਹੜੀਆਂ ਸੰਸਥਾਵਾਂ ਨੇ ਸ਼ਹਿਰ ਦੀਆਂ, ਉਹ ਉਹ ਇਹਨਾਂ ਤੋਂ ਪ੍ਰੇਰਣਾ ਲੈਣਗੇ ਇਹਨਾਂ ਤੋਂ। ਤੇ ਕਿੱਟੂ ਜੀ ਦਾ ਬੜਾ ਵੱਡਾ ਯੋਗਦਾਨ ਹੈ। ਜਿਵੇਂ ਦੱਸਿਆ ਇੱਥੇ ਐਸੋਸੀਏਸ਼ਨ ਦੇ ਮੈਂਬਰਾਂ ਨੇ ਵੀ ਜੇ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਇਹ ਕਦੇ ਵੀ ਪਿੱਛੇ ਨਹੀਂ ਹਟਦੇ, ਭਾਵੇਂ ਉਹ ਦਿਨ ਹੋਵੇ ਭਾਵੇਂ ਰਾਤ ਹੋਵੇ। ਤੇ ਇਹਨਾਂ ਨੇ ਜਿਹੜਾ ਇੱਕ ਇੰਨੇ ਵੱਡੇ ਪਰਿਵਾਰ ਨੂੰ, ਅੱਜ ਘਰ ਦੇ ਵਿੱਚ ਕੈਸਾ ਸਮਾਂ ਚੱਲ ਰਿਹਾ, ਚਾਰ ਮੈਂਬਰ ਨਹੀਂ ਆਪਾਂ ਇਕੱਠੇ ਹੋ ਸਕਦੇ, ਅੱਜ ਇਹਨਾਂ ਨੇ ਇੱਕ ਮਾਲਾ ਦੇ ਵਿੱਚ ਪਰੋ ਕੇ ਆਪਣੀ ਇੱਕ ਸੰਸਥਾ ਨੂੰ ਰੱਖਿਆ ਹੈ। ਬੜੇ ਬੜੇ ਮਾਣ ਵਾਲੀ ਗੱਲ ਹੈ, ਇਹ ਸ਼ਹਿਰ ਵਾਸਤੇ ਬੜੀ ਵੱਡੀ ਗੱਲ ਹੈ। ਬਾਕੀ ਸਾਡੇ ਵੱਲੋਂ ਮੇਰੇ ਵੱਲੋਂ ਮੈਨੂੰ ਮੈਂ ਪਹਿਲਾਂ ਵੀ ਦਸ ਸਾਲ ਤੋਂ ਇਹਨਾਂ ਨਾਲ ਜੁੜਿਆ ਹੋਇਆ। ਸਾਡੇ ਜੋ ਸਾਡੇ ਵੱਲੋਂ ਜੋ ਇਹਨਾਂ ਨੂੰ ਸਹਿਯੋਗ, ਕਦੇ ਅਸੀਂ ਵੀ ਪਿੱਛੇ ਨਹੀਂ ਹਟੇ। ਅੱਗੇ ਨੂੰ ਵੀ ਇਹਨਾਂ ਦੇ ਜੇ ਕਿਸੇ ਵੀ ਮੈਂਬਰ ਨੂੰ ਕਿਤੇ ਸਾਡੀ ਲੋੜ ਪੈਂਦੀ ਹੈ, ਜਦੋਂ ਮਰਜ਼ੀ ਕਿੱਟੂ ਜੀ ਨਾਲ ਆਉਣ, ਅਸੀਂ ਇਹਨਾਂ ਦੇ ਨਾਲ ਆ। ਚਾਹੇ ਉਹ ਜਿੱਥੇ ਮਰਜ਼ੀ ਸਾਨੂੰ ਜਿਹੜੀ ਮਰਜ਼ੀ ਪ੍ਰਸ਼ਾਸਨ 'ਚ ਜਿੱਥੇ ਮਰਜ਼ੀ ਸਾਡੀ ਲੋੜ ਹੈ, ਅਸੀਂ ਇਹਨਾਂ ਦੀ ਐਸੋਸੀਏਸ਼ਨ ਨਾਲ ਪੂਰੇ ਦਿਲ ਤੋਂ, ਇਹਨਾਂ ਨੇ ਸਾਨੂੰ ਮਾਣ ਹਰ ਵਾਰ ਬਖਸ਼ਿਆ, ਉਹਦੇ ਲਈ ਵੀ ਅਸੀਂ ਧੰਨਵਾਦੀ ਹਾਂ। ਬਾਕੀ ਇਹ ਸੰਸਥਾ, ਖਾਸ ਕਰਕੇ ਕਿੱਟੂ ਜੀ, ਕੋਹਲੀ ਜੀ, ਇਹਨਾਂ ਦੇ ਸਾਰੇ ਆ ਪਿੱਛੇ ਖੜ੍ਹੇ ਨੇ ਜਨਰਲ ਸੈਕਟਰੀ ਸਾਹਿਬ, ਹਰ ਵਾਰ ਮੈਂ ਬਹੁਤ ਇੱਕ ਨਾ ਜੁੜਨ ਲਈ ਸਭ ਤੋਂ ਵੱਡੀ ਗੱਲ ਇੱਕ ਕਲਾ ਉਹ ਇਸ ਪਰਿਵਾਰ ਦੇ ਵਿੱਚ ਹੈਗੀ ਹੈ। ਮੈਂ ਦੇਖਦਾ ਹਰ ਇੱਕ ਨੂੰ ਇਹ ਖਿੜੇ ਮੱਥੇ, ਕਦੇ ਇਹਨਾਂ ਦੇ ਮੈਂ ਕਿਸੇ 'ਚ ਹੰਕਾਰ ਨਹੀਂ ਦੇਖਿਆ ਵੀ ਮੈਂ ਫਲਾਣਾ ਪ੍ਰਧਾਨ ਆ, ਮੈਂ ਕੋਈ ਜਨਰਲ ਸੈਕਟਰੀ ਆ। ਇਹਨਾਂ ਨੇ ਕਦੇ ਕਿਸੇ 'ਚ ਫਰਕ ਨਹੀਂ ਰੱਖਿਆ। ਇਹ ਇਹ ਬੜੀ ਵੱਡੀ ਗੱਲ ਹੈ ਤੇ ਮੈਂ ਮੈਨਰ ਸਾਹਿਬ ਤੁਹਾਨੂੰ ਰਿਕੁਐਸਟ ਕਰੂੰਗਾ ਵੀ ਇਸ ਚੀਜ਼ ਨੂੰ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਲਈ ਚਲਾਓ, ਵੀ ਸ਼ਹਿਰ 'ਚ ਪਤਾ ਲੱਗੇ ਵੀ ਇੱਕ ਐਸੋਸੀਏਸ਼ਨ ਨੇ ਇੱਕ ਨਵਾਂ ਇਤਿਹਾਸ ਰਚਿਆ ਹੈ। ਪੱਚੀ ਸਾਲ ਦਾ ਜਿਹੜਾ ਇਤਿਹਾਸ ਬੜਾ ਵੱਡਾ ਸਮਾਂ ਹੁੰਦਾ ਜੀ। ਅਸੀਂ ਅੱਜ ਮੈਨੂੰ ਵੀ ਪੱਚੀ ਸਾਲ ਹੋ ਗਏ ਅੱਜ ਪੰਜਾਬ ਕੇਸਰੀ ਨਾਲ ਜੁੜੇ। ਐਸੋਸੀਏਸ਼ਨਾਂ ਬਣਦੀਆਂ ਪਿੱਛੋਂ ਨੇ, ਦਮ ਪਹਿਲਾਂ ਤੋੜ ਜਾਂਦੀਆਂ ਨੇ। ਲੜਾਈਆਂ ਦੇਖੀਆਂ ਸੀ ਐਸੋਸੀਏਸ਼ਨਾਂ ਦੇ ਵਿੱਚ। ਇਹ ਬਹੁਤ ਵਧਾਈ ਦੇ ਪਾਤਰ ਨੇ ਤੇ ਕਿੱਟੂ ਜੀ ਵੀ ਬਹੁਤ ਵਧਾਈ ਦੇ ਪਾਤਰ ਨੇ, ਇਹਨਾਂ ਨੇ ਜਿਹੜੇ ਮਾਲਾ 'ਚ ਪਰੋ ਕੇ ਰੱਖਿਆ। ਮੈਂ ਪਰਮਾਤਮਾ ਅੱਗੇ ਦੁਆ ਕਰਦਾ ਵੀ ਇਹਨਾਂ ਦਾ ਜਿਹੜਾ ਇਹ ਏਕਤਾ ਐਸੇ ਹੀ ਤਰ੍ਹਾਂ ਬਰਕਰਾਰ ਰਹੇ ਤੇ ਇਹਨਾਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਇਹ ਪਰਿਵਾਰ ਐਵੇਂ ਹੀ ਵੱਧਦਾ ਫੁੱਲਦਾ ਸ਼ਹਿਰ ਦੀ ਤਰੱਕੀ ਵੱਲ ਵੀ ਵਧੇ ਤੇ ਆਪਣਾ ਵੀ ਸਾਰਾ ਇਹ ਜਿਹੜਾ ਇੱਕ ਐਸੋਸੀਏਸ਼ਨ ਦਾ ਵੱਡਾ ਇਹਨੂੰ ਪਰਿਵਾਰ ਨੂੰ ਇਹ ਵੱਡਾ ਕਰਦੇ ਰਹਿਣ।
ਅਹ ਸੋ ਬਾਕੀ ਮਰਚੈਂਟ ਐਸੋਸੀਏਸ਼ਨ ਨੇ ਜਿਹਨੇ ਪੱਚੀ ਸਾਲ ਦਾ ਇਤਿਹਾਸ ਦੱਸਿਆ, ਕਮਲ ਜੀ ਨੇ ਜਿਵੇਂ ਗੱਲ ਕੀਤੀ ਹੈ ਕਿ ਇੱਕ ਮਾਲਾ ਦੇ ਵਿੱਚ ਤਾਂ ਮੋਤੀ ਵੀ ਸਹੀ ਤਰੀਕੇ ਨਾਲ ਨਹੀਂ ਰਹਿੰਦੇ, ਧਾਗਾ ਟੁੱਟਦਾ ਤਾਂ ਮੋਤੀ ਖਿੰਡ ਜਾਂਦੇ ਨੇ, ਪਰ ਪੱਚੀ ਸਾਲ ਮਰਚੈਂਟ ਐਸੋਸੀਏਸ਼ਨ ਦੀਆਂ ਜਿੰਨੇ ਵੀ ਮੈਂਬਰ ਨੇ, ਲਗਭਗ ਪੈਂਹਠ ਦੇ ਕਰੀਬ ਜਿਹੜੇ ਨੇ ਇਹਦੇ ਮੈਂਬਰ ਨੇ, ਔਰ ਦੇਖੋ ਦੇਖੋ ਕਿ ਅੱਜ ਇੱਕ ਫੁੱਲ ਦੀ ਤਰ੍ਹਾਂ ਖਿੜੇ ਹੋਏ ਅੱਜ ਸਾਰਾ ਹੀ ਜਿਹੜਾ ਖੰਨਾ ਸ਼ਹਿਰ ਹੈ ਇਹ ਦਿਖਾਈ ਦੇ ਰਿਹਾ ਹੈ। ਔਰ ਇਹ ਖੰਨੇ ਦੇ ਉਹ ਲੋਕ ਨੇ ਜਿਹਨੂੰ ਕਹਿ ਸਕਦੇ ਕਿ ਮੁੱਢਲੇ ਚਿਹਰੇ, ਇਹ ਖੰਨੇ ਸ਼ਹਿਰ ਦੇ ਮੁੱਢਲੇ ਸ਼ੇ- ਚਿ- ਚਿਹਰੇ ਨੇ ਔਰ ਅੱਜ ਇੱਕ ਮੰਚ ਤੇ ਇਕੱਠੇ ਹੋਏ ਨੇ।
ਹਾਂ, ਬਿਲਕੁਲ, ਸ਼ਹਿਰ ਦੀ ਕਰੀਮ ਹੈ।
ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, ਖੰਨਾ।
ਸਾਡੀ ਵਾਹਿਦ ਇੱਕ ਐਸੋਸੀਏਸ਼ਨ ਐਸੀ ਹੈ ਜਿਹੜੀ ਇੱਦਾਂ ਦਾ ਗੈਟ ਟੂਗੇਦਰ।
ਉਹੀ ਬੋਲਦਾ ਜੀ, ਬੋਲ ਬੋਲ।
ਹਾਂ, ਮੈਂ ਪਹਿਲਾਂ ਦੱਸਿਆ।
ਅਹ ਸੋ ਮੈਂ ਦੱਸਿਆ ਜੀ ਕਿ ਇੱਕ ਫੁੱਲ ਦੀ ਤਰ੍ਹਾਂ ਅਹ ਖਿੜੇ ਲੱਗ ਰਹੇ ਨੇ ਅੱਜ ਖੰਨੇ ਦੇ ਇਹ ਐਸੋਸੀਏਸ਼ਨ ਵਾਲੇ। ਕਮਲ ਜੀ, ਇੱਕ ਹੋਰ ਹੈ, ਜਿਵੇਂ ਅੱਜ ਕੱਲ੍ਹ ਇੱਕ ਮਾਹੌਲ ਚੱਲ ਰਿਹਾ ਹੈ ਅਹ ਬੂਟੇ ਲਗਾਉਣ ਦਾ, ਕੁਝ ਐਸੀ ਅਪੀਲ ਜਿਹੜਾ, ਕਿਉਂਕਿ ਦੁਕਾਨਦਾਰ ਨੇ ਔਰ ਇੱਕ ਵਧੀਆ ਉਪਰਾਲਾ ਇਹ ਕਰ ਸਕਦੇ ਨੇ ਬੂਟੇ ਵੱਲ।
ਬਿਲਕੁਲ, ਮੈਂ ਬੇਨਤੀ ਵੀ ਕਰੂੰਗਾ, ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਇਹ ਇੱਕ ਐਡਾ ਵੱਡਾ ਪਰਿਵਾਰ ਹੈ, ਇਹ ਜੇ ਸ਼ਹਿਰ ਲਈ ਕੁਛ ਸਮਾਜ ਭਲਾਈ ਦੇ ਕੰਮਾਂ ਵੱਲ ਵੀ ਇਹਨਾਂ ਨੂੰ ਹੁਣ ਅੱਗੇ ਵਧਣਾ ਚਾਹੀਦਾ ਹੈ ਤੇ ਅਸੀਂ ਇਹਨਾਂ ਦੇ ਨਾਲ ਜਿੱਥੋਂ ਸਾਨੂੰ ਜਿੱਥੇ ਬੁਲਾਉਣਗੇ, ਜ- ਬਿਨਾਂ ਯਾਨੀ ਕਿ ਇੱਕ ਮਾੜੇ ਜਿਹੇ ਸੱਦੇ ਦੀ ਲੋੜ ਹੈ, ਅਸੀਂ ਇਹਨਾਂ ਨਾਲ ਅੱਗੇ ਖੜੇ ਹੋਵਾਂਗੇ। ਸਮਾਜ ਭਲਾਈ ਦੇ ਕੰਮ, ਕੋਈ ਅੱਜ ਨਸ਼ਿਆਂ ਦੇ ਵੱਧ ਸਾਡਾ ਪੰਜਾਬ ਵੱਧ ਰਿਹਾ, ਉਧਰ ਲਈ ਕੁਝ ਕੰਮ ਕਰਨ ਲਈ ਹੈ, ਜਿੱਧਰ ਵੀ ਹੱਥ ਅੱਗੇ ਕਦਮ ਚੱਲਣਗੇ ਇਹਨਾਂ ਦੇ ਨਾਲ ਹੋਵਾਂਗੇ। ਪੌਦੇ ਲਾਉਣ ਵਾਲੀ ਗੱਲ ਹੈ, ਜਿੱਥੇ ਵੀ ਸਾਨੂੰ ਇਹ ਕਹਿਣਗੇ ਅਸੀਂ ਇਹਨਾਂ ਨਾਲ ਆ। ਪਰ ਮੈਂ ਬੇਨਤੀ ਇਹਨਾਂ ਨੂੰ ਜ਼ਰੂਰ ਕਰੂੰਗਾ ਵੀ ਜ਼ਰੂਰ ਇੱਧਰ ਭਾਵੇਂ ਕੋਈ ਇਹ ਵੱਡੇ ਆਪਾਂ ਠੀਕ ਹੈ, ਵੱਡੀਆਂ ਕੰਮ ਸਰਕਾਰਾਂ ਦੇ ਹੁੰਦੇ ਨੇ, ਐਸੋਸੀਏਸ਼ਨਾਂ, ਆਮ ਬੰਦਾ ਵੱਡਾ ਕੰਮ ਨਹੀਂ ਕਰ ਸਕਦਾ, ਪਰ ਜਿੰਨਾ ਕੁ ਆਪਾਂ ਯੋਗਦਾਨ ਪਾ ਸਕਦੇ ਹੋਈਏ ਤਾਂ ਜ਼ਰੂਰ ਪਾਈਏ। ਜੇ ਸਾਡੇ ਲਈ ਵੀ ਕੋਈ ਸੇਵਾ ਲਾਓਗੇ, ਅਸੀਂ ਵੀ ਨਾਲ ਖੜੇ ਹਾਂ, ਜਿੱਥੇ ਮਰਜ਼ੀ ਖੜਾ ਲਓ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਮਲਜੀਤ ਸਿੰਘ, ਜਿਹੜੇ ਸਾਡੇ ਮੇਨ ਚੀਫ ਗੈਸਟ ਨੇ ਸਾਡੇ ਹਿੰਦੂ ਇਹਦੇ ਸ਼ਿਵ ਸੈਨਾ ਦੇ ਵੀ ਤੇ ਹਿੰਦੂ ਤਖਤ ਦੇ ਵੀ, ਤੇ ਇਹਨਾਂ ਨੇ ਜਿਹੜੀ ਸਾਨੂੰ ਅੱਜ ਪ੍ਰੇਰਨਾ ਦਿੱਤੀ ਹੈ ਵੀ ਦਰਖਤ ਲਗਾਓ ਦੀ, ਮੈਂ ਇਹਨਾਂ ਨਾਲ ਸੌ ਚੋਂ ਸੌ ਪਰਸੈਂਟ ਸਹਿਮਤ ਹਾਂ ਤੇ ਇਹਨਾਂ ਦੇ ਕਹੇ ਤੇ ਮੈਂ ਇਸੇ ਹਫਤੇ ਤੋਂ ਆਪਣੀ ਐਸੋਸੀਏਸ਼ਨ ਦੀ ਤਰਫ ਤੋਂ ਬੂਟੇ ਲਗਾਉਣ ਦਾ ਕਾਰਜਕ੍ਰਮ ਸ਼ੁਰੂ ਕਰੂੰਗਾ ਜੀ। ਤੇ ਮੈਂ ਰਾਜਕੁਮਾਰ ਮੈਂਡਰੋ ਜੀ, ਮੈਂ ਤੁਹਾਡੇ ਰਾਹੀਂ ਮੈਂ ਆਪਣੇ ਖੰਨੇ ਸ਼ਹਿਰ ਦੇ ਬਾਕੀ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜਿਹੜੀ ਦਰਖਤ ਲਗਾਓ ਤੇ ਲੋਕ ਬਚਾਓ ਹੈ ਜੀ, ਇਹ ਜਿਹੜੀ ਰੀਤੀ ਸਾਰਿਆਂ ਕੋਲੇ ਪ- ਪਹੁੰਚੇ ਤੇ ਸਾਰੇ ਆਪਣੇ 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 ਆਪ ਨੂੰ ਇਹ ਸਮਝ ਕੇ ਵੀ ਆਪਣੇ ਆਪਣਾ ਇੱਕ ਬੱਚਾ ਪਾਲਣਾ ਹੈ, ਉਸ ਤਰ੍ਹਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਆਪਣੇ ਹਰ ਘਰ ਦੇ ਮੈਂਬਰ ਆਪਣੇ ਆਪਣੇ ਨਾਂ ਤੇ ਇੱਕ ਇੱਕ ਦਰਖਤ ਲਗਾਉਣ, ਤਾਂ ਕਿ ਉਹ ਦਰਖਤ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੁੱਖ, ਸ਼ਾਂਤੀ ਤੇ ਤਾਜ਼ੀ ਹਵਾ ਪ੍ਰਦਾਨ ਕਰੇ।
ਬਿਲਕੁਲ, ਕਿੱਟੂ ਜੀ ਨੇ ਬਹੁਤ ਵਧੀਆ ਗੱਲ ਕੀਤੀ ਹੈ, ਕਿਉਂਕਿ ਪੈਂਹਠ ਮੈਂਬਰ ਇਹਨਾਂ ਦੇ ਐਸੋਸੀਏਸ਼ਨ ਦੇ ਨੇ। ਜੇ ਇੱਕ ਮੈਂਬਰ ਇੱਕ ਬੂਟਾ ਵੀ ਲਗਾਵੇ ਤਾਂ ਪੈਂਹਠ ਬੂਟੇ ਜਿਸ ਦਿਨ ਇਹਨਾਂ ਨੇ ਸਮਾਗਮ ਰੱਖਣਾ ਹੈ, ਇਹ ਉਸ ਦਿਨ ਲਗਾ ਸਕਦੇ ਨੇ। ਔਰ ਮੈਂ ਆਪਣੇ ਚੈਨਲ ਦੇ ਮਾਧਿਅਮ ਨਾਲ ਕਿੱਟੂ ਜੀ ਨੂੰ ਕਹਿੰਦਾ ਕਿ ਕਿੱਟੂ ਜੀ, ਜੇਕਰ ਤੁਹਾਨੂੰ ਦਰਖਤਾਂ ਦੀ ਲੋੜ ਹੋਵੇ, ਬੂਟਿਆਂ ਦੀ ਲੋੜ ਹੋਵੇ, ਤਾਂ ਅਸੀਂ ਆਪਣੇ ਕੰਨਿਓ, ਸਾਡੇ ਮੀਡੀਆ ਕਲੱਬ ਕੰਨਿਓ ਤੁਹਾਨੂੰ ਜਿਹੜਾ ਹੈ ਉਹ ਤੁਹਾਨੂੰ ਬੂਟੇ ਜਿਹੜੇ ਹੈ ਲੈ ਕੇ ਦੇਵਾਂਗੇ ਜੀ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, Khanna.